ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਇਆ ਬ੍ਰਾਂਡਡ ਪੈਂਟਾਂ, ਜਮਾ ਟੌਪ ਟੌਪ ਦਾ ਜਿਹੜਾ ਬ੍ਰਾਂਡ ਹੈ, ਤੇ ਸੇਲ ਲਾਈ ਹੈ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਆਪਾਂ ਜਿਹੜੇ ਸ਼ੋਰੂਮ ਦੇ ਓਨਰ ਆ, ਉਹਨਾਂ ਨਾਲ ਕਰਾਂਗੇ ਗੱਲਬਾਤ। ਸਰ, ਜਿਹੜਾ ਇਹ ਕੱਪੜਾ ਕਿਹੜੇ ਬ੍ਰਾਂਡ ਦਾ ਕੱਪੜਾ ਇਹ?
ਇਹ ਇਨ ਟੱਚ ਦਾ ਜੀ, ਬਹੁਤ ਵਧੀਆ।
ਇਨ ਟੱਚ ਟੌਪ ਦਾ ਬ੍ਰਾਂਡ ਹੈ ਪੂਰਾ।
ਹਾਂਜੀ ਹਾਂਜੀ, ਬਹੁਤ ਵਧੀਆ ਬ੍ਰਾਂਡ ਹੈ ਜੀ, ਕੁਆਲਿਟੀ ਦੀ ਗਾਰੰਟੀ ਹੈ ਜੀ, ਬਹੁਤ ਟੌਪ ਦਾ ਜੀ।
ਕੱਪੜੇ ਕੁਆਲਿਟੀ ਦੀ ਪੂਰੀ ਗਾਰੰਟੀ ਲੈ ਰਹੇ ਨੇ। ਕਹਿੰਦੇ ਭਾਵੇਂ ਦੋਨਾਂ ਪਾਸੇ ਟੋਚਨ ਪਾ ਲਓ ਤਾਂ ਵੀ ਨਹੀਂ ਪਾੜਦੀ ਇਹਦੀ ਸਿਲਾਈ। ਆ ਲਓ, ਸੇਲ ਲਾਤੀ, ਰੇਟ ਘਟਾਤੇ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਕਰਤਾ। ਤਾਂ ਦੇਖੀ ਚੱਲੋ ਜੀ, ਇਹ ਕੱਪੜਾ ਜਿਹੜਾ ਪੂਰਾ ਬ੍ਰਾਂਡਡ, ਪੂਰਾ ਵਧੀਆ ਲੱਗ ਰਿਹਾ ਮੈਨੂੰ ਤਾਂ ਐ ਲੱਗਦਾ ਜਿਵੇਂ ਜਮਾ ਟੌਪ ਦਾ ਸਿਰੇ ਦਾ ਬ੍ਰਾਂਡ ਹੋਵੇ।
ਪੂਰਾ ਜੀ, ਕੋਈ ਲੋਕਲ ਮਾਲ ਨਹੀਂ ਹੈਗਾ ਆਪਣੇ ਕੋਲ, ਸਾਰਾ ਕੋਈ ਮੁੰਬਈ ਦਾ ਬ੍ਰਾਂਡ ਹੈ, ਕੋਈ ਬਾਹਰਲਾ ਹੋਰ ਬ੍ਰਾਂਡ ਹੈ ਜੀ, ਕੋਈ ਲੋਕਲ ਮਾਲ ਨਹੀਂ ਆਪਾਂ ਨੇ ਰੱਖਿਆ ਜੀ।
ਪੂਰੀ ਫੁੱਲ ਗਾਰੰਟੀ ਹੋਊਗੀ ਇਹਨਾਂ ਦੀ ਬ੍ਰਾਂਡ ਦੀ। ਜੇ ਕੋਈ ਐਂ ਕਹੇ ਤੇ ਵੀ ਲੋਕਲ ਮਾਲ ਹੈ ਤਾਂ ਉਹਨੂੰ ਇਨਾਮ ਦਿੱਤਾ ਜਾਊਗਾ ਮੂੰਹ ਮੰਗਿਆ, ਜੇ ਕੋਈ ਲੋਕਲ ਬ੍ਰਾਂਡ ਕਹਦੇ ਇਹਨੂੰ। ਆ ਲਓ, ਕੱਪੜਾ ਦੇਖੋ ਕਿੰਨਾ ਸੋਹਣਾ, ਕੱਪੜੇ ਦਾ ਸਟੱਫ ਦੇਖੋ ਜੀ ਕਿੰਨਾ ਸੋਹਣਾ। ਆ ਨੇੜੇ ਕਰਕੇ ਦਿਖਾ ਦਿਓ ਕੱਪੜੇ ਦਾ ਸਟੱਫ। ਜੇ ਫੇਰ ਵੀ ਯਕੀਨ ਨਾ ਆਵੇ, ਇੱਥੇ ਵਿਜ਼ਿਟ ਕਰ ਲਿਓ। ਰਾਮਲੀਲਾ ਗਰਾਊਂਡ ਦੇ ਸਾਹਮਣੇ ਬੁਢਲਾਡਾ ਸ਼ਹਿਰ ਦੇ ਵਿੱਚ ਮੰਨਿਆ ਪਰਮੰਨਿਆ ਸ਼ੋਰੂਮ ਹੈ ਸੁਪਰ ਗਾਰਮੈਂਟਸ। ਆਕਟੇਵ ਓਰੀਜਨਲ ਦੀ ਗਾਰੰਟੀ ਹੋਊਗੀ। ਫਲੈਟ ਤੀਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਜੀਨ ਦੀਆਂ ਪੈਂਟਾਂ ਆਕਟੇਵ ਬ੍ਰਾਂਡ ਦੀਆਂ। ਆ ਲਓ, ਜੇ ਕੋਈ ਕਹਦੇ ਆਕਟੇਵ ਨਹੀਂ ਹੈਗਾ, ਉਹਨੂੰ ਫ੍ਰੀ ਦੇ ਦਿਆਂਗੇ। ਠੀਕ ਹੈ ਸਰ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਤਾਂ ਦੇਖੀ ਚੱਲਿਓ ਜੀ, ਆਪਣੇ ਕੋਲੇ ਜਿਹੜੇ ਸਾਈਜ਼ ਹੈ ਸਾਰੇ ਮਿਲ ਜਾਣੇ,
ਸਾਰੇ ਜੀ ਸਾਰੇ, ਤੀਹ ਤੋਂ ਲੈ ਕੇ ਛੱਤੀ ਅਠੱਤੀ ਤੱਕ ਸਭ ਸਾਈਜ਼ ਮਿਲ ਜਾਣਗੇ ਜੀ ਆਪਾਂ ਨੂੰ।
ਤੇ ਜਿਹੜੇ ਆ ਕਲਰ ਤੁਸੀਂ ਦਿਖਾ ਰਹੇ ਹੋ, ਜਿਵੇਂ ਅਸਮਾਨੀ ਹੋ ਗਿਆ, ਨੇਵੀ ਹੋ ਗਿਆ, ਬਲੈਕ ਹੋ ਗਿਆ, ਬਰਾਊਨ ਹੋ ਗਿਆ, ਸਾਰੇ ਕਲਰ ਦੇਵੋਗੇ?
ਬਿਲਕੁਲ ਬਿਲਕੁਲ। ਇਹ ਤਾਂ ਜੀ ਸੈਂਪਲ ਹੈ ਜੀ, ਇਹ ਤੋਂ ਵੀ ਵੱਧ ਮਾਲ ਪਿਆ ਜੀ ਆਪਣੇ ਕੋਲੇ ਜੀ, ਪੂਰਾ ਪੂਰਾ ਸਟਾਕ ਜੀ।
ਪੂਰਾ ਸਟਾਕ ਪਿਆ ਫੁੱਲ। ਸੇਠ ਜੀ, ਰੰਗ ਬੜੇ ਘੈਂਟ ਘੈਂਟ ਲਈ ਫਿਰਦੇ ਹੋ ਸ਼ਰਟਾਂ ਦੇ,
ਹਾਂਜੀ, ਇਹਦਾ ਬਾਊ ਜੀ ਕੁਝ ਵੀ ਨਹੀਂ ਹੈਗਾ, ਆਪਣੇ ਕੋਲ ਟਰੱਕ ਭਰ ਕੇ ਮਾਲ ਪਿਆ ਜੀ, ਬਹੁਤ ਮਾਲ, ਵਾਧੂ ਮਾਲ, ਜਿੰਨਾ ਮਰਜ਼ੀ ਲੈ ਜਾਓ।
ਸੇਲ ਹੀ ਲਾਤੀ
ਪੂਰੀ ਸੇਲ ਜੀ, ਕੱਪੜਾ ਟੌਪ ਕਲਾਸ ਕੁਆਲਿਟੀ ਜੀ, ਰੰਗ ਬਹੁਤ ਪਏ ਨੇ ਜੀ ਆਪਣੇ ਕੋਲ ਜੀ, ਹਰ ਸਾਈਜ਼ ਵਿੱਚ ਹੀ। ਮਜ਼ਾ ਆਜੂ ਦੇਖ ਕੇ ਗਾਹਕ ਨੂੰ।
ਹਰ ਸਾਈਜ਼। ਲਓ ਜੀ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਸ਼ਰਟ ਦੇ ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ। ਕਹਿੰਦੇ ਜੀ ਟਰੱਕਾਂ ਦੇ ਟਰੱਕ ਭਰ ਕੇ ਆ ਚੁੱਕੇ ਨੇ।
ਦੇਖੋ ਜੀ,
ਆ ਲਓ, ਪੂਰਾ ਵਧੀਆ ਟੌਪ ਦਾ ਕੱਪੜਾ ਹੈ।
ਦੇਖੋ ਜੀ, ਕਿਆ ਬਾਤ ਹੈ ਜੀ, ਪ੍ਰਿੰਟ ਦੇਖੋ ਤੁਸੀਂ ਜੀ,
ਆ ਲਓ ਪ੍ਰਿੰਟ ਦੇਖੋ, ਆ ਜਿਹੜੀ ਮੈਂ ਸ਼ਰਟ ਪਾਈ ਹੋਈ ਹੈ ਇਹ ਵੀ ਇਹਨਾਂ ਤੋਂ ਸੇਲ ਦੇ ਵਿੱਚ ਹੀ ਲਈ ਹੈ।
ਜੀ
ਲਓ ਜੀ, ਦੇਖੀ ਚੱਲੋ, ਟੌਪ ਦਾ ਕੱਪੜਾ, ਟੌਪ ਦੀ quality, up to ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਪਰਸੈਂਟ ਡਿਸਕਾਊਂਟ।
ਦੇਖੋ ਜੀ, ਪ੍ਰਿੰਟ ਦੇਖੋ ਜੀ,
ਲਓ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ ਸ਼ਰਟ ਦੇ ਉੱਤੇ। ਤਾਂ
ਬੈਨ ਕਾਲਰ ਦੀ ਸ਼ਰਟਾਂ ਵੀ ਫੁੱਲ ਸਲੀਵ ਦੀ ਸੇਲ ਲਾਤੀ ਜੀ।
ਮੇਲਾ ਲੱਗਿਆ ਹੋਇਆ ਮੇਲਾ, ਤੁਸੀਂ ਪਹੁੰਚਣਾ ਕਿੱਥੇ ਹੈ? ਰਾਮਲੀਲਾ ਗਰਾਊਂਡ ਦੇ ਸਾਹਮਣੇ ਸੁਪਰ ਗਾਰਮੈਂਟਸ ਵਾਲਿਆਂ ਦੇ। ਸੇਠ ਜੀ, ਮੈਨੂੰ ਐਂ ਦੱਸੋ, ਵਿਆਹ ਦਾ ਮੌਕਾ ਹੋਵੇ ਤੇ ਮੁੰਡੇ ਕੋਲੇ ਵਿਆਹ ਵਾਲਾ ਕੁੜਤਾ ਪਜਾਮਾ ਨਾ ਹੋਵੇ, ਫਿਰ ਅਗਲਾ ਕਿੱਥੇ ਜਾਊਗਾ?
ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਕੋਲ ਆ ਵੀ, ਹੋਰ ਕਿੱਥੇ ਜਾਣਾ ਜੀ। ਕਮਾਲ ਹੈ ਜੀ, ਆਪਣੇ ਕੋਲ ਦੇਖੋ ਵੈਰਾਈਟੀ ਦੇਖੋ ਕੁੜਤੇ ਪਜਾਮੇ ਦੀ, ਕਿਆ ਬਾਤ ਆ। ਦੇਖੋ ਜੀ,
ਅੱਛਾ, ਇਹ ਹੈ ਹਲਦੀ ਮਹਿੰਦੀ ਵਾਲੇ ਕੁੜਤੇ ਪਜਾਮੇ।
ਹਲਦੀ ਮਹਿੰਦੀ ਪੂਰੀ ਟੌਪ ਕਲਾਸ ਕੱਪੜਾ, ਹਰ ਸਾਈਜ਼ ਮਿਲ ਜੂਗਾ ਜੀ।
ਮੈਂ ਤੁਸੀਂ ਕਹੋ ਕਿਆ ਬਾਤ ਹੈ, ਮਜ਼ਾ ਆਜੂ। ਕੱਪੜਾ ਦੇਖੋ ਜੀ, ਨਾਲ ਇਹਦੇ ਵਾਈਟ ਪਜਾਮੇ ਜੀ, ਕੰਬੀਨੇਸ਼ਨ ਪੂਰਾ ਜ਼ਬਰਦਸਤ ਹੈ ਜੀ।
ਅੱਛਾ, ਵਾਈਟ ਪਜਾਮਾ ਵੀ ਨਾਲ ਹੈ।
ਬਿਲਕੁਲ ਜੀ।
ਸੇਠ ਜੀ, ਤੁਸੀਂ ਤਾਂ ਕਮਾਲ ਹੀ ਕਰਤੀ।
ਮੈਂ ਪੂਰੀ ਜੀ।
ਜਮਾ ਐਨ ਮੌਕੇ ਤੇ ਨੈਲੇ ਤੇ ਦੈਲੀ ਮਾਰਿਆ ਹੈ। ਲਓ ਜੀ, ਹਲਦੀ ਮਹਿੰਦੀ ਵਾਲਾ ਕੁੜਤਾ ਪਜਾਮਾ ਸੇਲ 'ਚ ਹੀ ਮਿਲੂਗਾ
ਦੇਖੋ, ਬਿਲਕੁਲ ਜੀ ਬਿਲਕੁਲ, ਆ ਪੂਰਾ ਸੇਲ ਚ ਦੇਵਾਂਗੇ ਆਪਾਂ ਜੀ ਪੂਰਾ ਸਟਾਕ।
ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਹੋਰ ਆਪਣੇ ਕੋਲੇ ਕਿਹੜੇ ਕਿਹੜੇ ਰੰਗ ਨੇ ਇਹਦੇ ਵਿੱਚ?
ਸਾਰੀ ਹੈ ਜੀ। ਆਹ ਦੇਖੋ ਜੀ, ਮੈਰੂਨ ਕਲਰ ਕਿੰਨਾ ਸੋਹਣਾ ਕਲਰ ਹੈ ਜੀ। ਸਰਦੀਆਂ 'ਚ ਅੱਗੇ ਪੂਰਾ ਜੱਚਣ ਵਾਲਾ ਕਲਰ ਜੀ।
ਇਹ 'ਚ ਪਜਾਮੇ ਪਜਾਮੇ ਦਾ ਕਿਹੜਾ ਰੰਗ ਮਿਲੂ?
ਪਜਾਮਾ ਵਾਈਟ ਕਲਰ ਦਾ ਮਿਲੂ ਇਹਦੇ ਨਾਲ ਜੀ। ਬਹੁਤ ਵਧੀਆ ਕੰਬੀਨੇਸ਼ਨ ਹੈ ਸਾਰੇ ਨਾਲ ਜੀ।
ਠੀਕ ਹੈ,
ਆਹ ਦੇਖੋ ਜੀ, ਆਹ ਲਾਈਨਿੰਗ ਗ੍ਰੀਨ ਚ, ਬੈਨ ਕਾਲਰ ਚ, ਕਾਟਨ ਕੱਪੜਾ ਹੈ ਜੀ।
ਠੀਕ ਹੈ।
ਕਿਆ ਬਾਤ ਹੈ ਪੀਸ ਹੈ ਜੀ, ਪੂਰਾ ਵਧੀਆ।
ਲਓ ਜੀ, ਇਹਦੇ ਨਾਲ ਵੀ ਵਾਈਟ ਪਜਾਮਾ, ਇਹਦੇ ਤਾਂ ਜੇਬਾਂ ਵੀ ਹੈਗੀਆਂ ਪੈਸੇ ਪਾਉਣ ਵਾਸਤੇ।
ਬਿਲਕੁਲ ਜੀ ਬਿਲਕੁਲ। ਹਾਂ ਜੀ ਹਾਂ, ਜੇਬਾਂ ਪੂਰੀਆਂ,
ਲਓ ਜੀ, ਬੈਲਟ ਵੀ ਲੱਗੀ ਆ। ਆ ਲਓ, ਦੇਖੀ ਚੱਲੋ। ਤੁਸੀਂ ਤਾਂ ਜਮਾ ਵਿਆਹ ਵਾਲੇ ਜਿਹੜਾ ਵਿਆਹ ਵਾਲਾ ਮੁੰਡਾ, ਉਹ ਤਾਂ ਜਮਾ ਮੌਕੇ ਤੇ ਹੀ ਕੰਮ ਸਾਰਤਾ।
ਐਡਜਸਟੇਬਲ ਕੰਮ ਹੈ ਜੀ ਪੂਰਾ ਜੀ, ਵਧੀਆ। ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਬਹੁਤ ਆਉਂਦੇ ਨੇ ਜੀ, ਮੌਕੇ ਤਿਆਰ ਹੋ ਕੇ ਜਾਂਦੇ ਨੇ ਆਪਣੇ ਕੋਲ ਜੀ।
ਤੇ ਹੁਣ ਇਹਨਾਂ ਨੂੰ ਐ ਵੀ ਦੱਸ ਦੋ ਵੀ ਪਹੁੰਚਣਾ ਕਿੱਥੇ ਆ।
Super garments, near Ramlila ground, Budhlada ਜੀ।
ਰਾਮਲੀਲਾ ਗਰਾਊਂਡ ਦੇ ਸਾਹਮਣੇ, ਜਿਹਨੂੰ ਮਰਜ਼ੀ ਕਹਿ ਦਿਓ ਵੀ ਸੁਪਰ ਗਾਰਮੈਂਟਸ ਵਾਲਿਆਂ ਦੇ ਜਾਣਾ। ਸੇਠ, ਓਕਟੇਵ ਦੀਆਂ ਟੀ-ਸ਼ਰਟਾਂ ਦੀ ਸੇਲ ਲਾਤੀ, ਇਹਦੇ ਚਾਰ ਕੀ ਨੇ?
ਹਾਂਜੀ ਬਿਲਕੁਲ ਜੀ ਬਿਲਕੁਲ। ਉਹ ਕਮਾਲ ਕਰਦੇ ਹੋ ਬਾਊ ਜੀ, ਪਿੱਛੇ ਨਿਗਾਹ ਮਾਰੋ, ਪੂਰਾ ਰੈਕ ਭਰਿਆ ਪਿਆ ਜੀ ਆਪਣਾ ਜੀ।
ਓਹੋ, ਅੱਛਾ, ਇੱਧਰ ਪਈਆਂ ਨੇ।
ਵਾਹ ਜੀ ਵਾਹ। ਹਾਂ ਜੀ ਹਾਂ,
ਲੈ ਵੀ ਦੋਸਤੋ, ਆਹ ਦੇਖੋ, ਪੂਰਾ ਰੈਕ ਭਰਿਆ ਪਿਆ ਓਕਟੇਵ ਦੀਆਂ ਟੀ-ਸ਼ਰਟਾਂ। ਰੇਟ flat ਫਲੈਟ ਤੀਹ ਪਰਸੈਂਟ ਡਿਸਕਾਊਂਟ ਰੇਟ।
ਤੀਹ ਪਰਸੈਂਟ flat, flat ਤੀਹ ਪਰਸੈਂਟ
ਲੁੱਟ ਪਾਤੀ, ਲੁੱਟ ਪਾਤੀ ਬਾਈ, ਲੁੱਟ। ਲਓ ਜੀ, ਰੰਗ ਤੇ ਡਿਜ਼ਾਈਨ ਜਿੰਨੇ ਮਰਜ਼ੀ, ਸਾਈਜ਼ ਸਾਰੇ ਸਾਈਜ਼।
ਸਾਰੇ ਜੀ ਸਾਰੇ, ਐਮ ਤੋਂ ਲੈ ਕੇ ਥ੍ਰੀ ਐਕਸਲ ਤੱਕ ਸਾਰੇ ਸਾਈਜ਼ ਮਿਲਣਗੇ ਤੁਹਾਨੂੰ ਜੀ।
ਅੱਛਾ, ਜੇ ਕੋਈ ਐਂ ਕਹੇ ਵੀ ਓਕਟੇਵ ਦੀ ਹੈ ਨਹੀਂ, ਲੋਕਲ ਮਾਲ ਹੈ, ਉਹਨੂੰ ਇਨਾਮ ਕਿੰਨਾ?
ਫ੍ਰਿਜ ਲੈ ਜੀ, ਫ੍ਰਿਜ ਜਿੰਨਾ ਸਟਾਕ ਚ ਮੇਰੇ ਕੋਲ ਪਿਆ ਓਕਟੇ ਦਾ ਸਭ ਲੈ ਜੀ ਫ੍ਰਿਜ, ਕਿਸੇ ਨੇ ਡੁਪਲੀਕੇਟ ਕਰਤਾ ਜੀ ਆਪਾਂ ਨੂੰ।
ਠੀਕ ਹੈ, ਓਰੀਜਨਲ ਹੋਊਗਾ ਟੇਕ?
ਸੌ ਪਰਸੈਂਟ ਹੀ ਸੌ ਪਰਸੈਂਟ ਗਾਰੰਟੀ ਨਾਲ
ਆ ਲਓ ਜੀ, ਗਰੰਟੀ ਨਾਲ ਓਕਟੇਵ ਓਰੀਜਨਲ, ਫਲੈਟ ਤੀਹ ਪਰਸੈਂਟ ਡਿਸਕਾਊਂਟ। ਤਾਂ ਦੇਖੀ ਚੱਲੋ ਜੀ।
ਜੀ। ਆਹ ਦੇਖੋ ਜੀ,
ਆ ਲਓ, ਟੌਪ ਟੌਪ ਦੀਆਂ ਟੀ-ਸ਼ਰਟਾਂ ਨੇ, ਟੌਪ ਟੌਪ ਦੀਆਂ ਓਕਟੇਵ ਦੀਆਂ ਹੋਣਗੀਆਂ। ਰੰਗ ਵੀ ਟੌਪ ਟੌਪ ਦੇ ਆ, ਡਿਜ਼ਾਈਨ ਵੀ ਸਾਰੇ ਟੌਪ ਟੌਪ ਦੇ ਆ। ਦੋਸਤੋ, ਸੁਪਰ ਗਾਰਮੈਂਟਸ ਵਾਲਿਆਂ ਨੇ ਲਾਤੀ ਸੇਲ, ਘਟਾਤੇ ਰੇਟ। ਜੰਮਦੇ ਬੱਚੇ ਤੋਂ ਲੈ ਕੇ ਜਿਹੜਾ ਮਰਜ਼ੀ ਸਾਈਜ਼ ਲੈ ਸਕਦੇ ਹੋ। ਪੰਜ ਸਾਲ ਦੇ ਬੱਚੇ ਦਾ, ਦਸ ਸਾਲ ਦੇ ਬੱਚੇ ਦਾ, ਪੰਦਰਾਂ ਸਾਲ ਦੇ ਬੱਚੇ ਦਾ ਸੂਟ ਲੈ ਲਓ, ਟੀ-ਸ਼ਰਟ ਲੈ ਲਓ, ਲੋਅਰ ਲੈ ਲਓ, ਕੋਟ ਪੈਂਟ ਲੈ ਲਓ, ਜੋ ਮਰਜ਼ੀ ਲੈ ਲਓ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਸੇਲ ਲਾ ਦਿੱਤੀ ਹੈ। ਆ ਲਓ, ਤੁਹਾਨੂੰ ਪਹਿਲਾਂ ਛੋਟੇ ਬੱਚਿਆਂ ਦੇ ਸੂਟ ਦਿਖਾਉਣੇ ਆ। ਆ ਦੇਖੋ ਜੀ, ਪੂਰਾ ਸੂਟ, ਕਲਰ ਕਲੈਕਸ਼ਨ ਕਿੰਨੀ ਸੋਹਣੀ ਹੈ। ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਆ ਲਓ ਜੀ, ਪੂਰਾ suit up to ਪੰਜਾਹ ਪਰਸੈਂਟ ਡਿਸਕਾਊਂਟ ਸੇਲ ਲਾਤੀ ਜੀ ਸੁਪਰ ਗਾਰਮੈਂਟਸ ਵਾਲਿਆਂ ਨੇ ਬੁਢਲਾਡਾ ਸ਼ਹਿਰ ਦੇ ਵਿੱਚ। ਆ ਲਓ, ਨੇੜੇ ਰਾਮਲੀਲਾ ਗਰਾਊਂਡ, ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਭਾਰੀ ਸੇਲ ਮੇਲਾ, ਸੇਲ ਮੇਲਾ, ਸੇਲ ਮੇਲਾ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਟੀ-ਸ਼ਰਟਾਂ ਬੱਚਿਆਂ ਦੀਆਂ। ਆ ਲਓ, ਇਹ ਵੀ ਤੁਹਾਨੂੰ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੀ ਮਿਲਣਗੀਆਂ। ਰੰਗ ਤੇ ਡਿਜ਼ਾਈਨ ਵਾਧੂ ਮਿਲ ਜਾਣਗੇ, ਪੂਰੀ ਟੌਪ ਦੀ ਕੁਆਲਿਟੀ ਹੈ ਜੀ। ਇੱਥੇ ਤੁਹਾਨੂੰ ਬ੍ਰਾਂਡਡ ਕੱਪੜੇ ਵੀ ਮਿਲਣਗੇ, ਪੂਰੇ ਵਧੀਆ ਟੌਪ ਕੁਆਲਿਟੀ ਦੇ।
Up to ਪੰਜਾਹ ਪਰਸੈਂਟ ਡਿਸਕਾਊਂਟ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ। ਬੱਚਿਆਂ ਦੇ ਲੋਅਰ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਆ ਲਓ, ਚਾਰ ਚਾਰ ਪਾਕਟਾਂ ਵਾਲੀ ਲੋਅਰ ਹੈ ਜੀ, ਦੇਖੀ ਚੱਲਿਓ। ਆ ਲਓ, ਕੱਪੜਾ ਕੁਆਲਿਟੀ ਇੱਕ ਨੰਬਰ ਹੈ, ਟੌਪ ਦਾ ਕੱਪੜਾ ਹੋਊ, ਟੌਪ ਦਾ, ਸਿਲਾਈ ਦੀ ਪੂਰੀ ਗਾਰੰਟੀ ਹੈ। ਲਓ ਜੀ, ਅਪ ਟੂ ਪੰਜਾਹ percent discount, ਪੰਜਾਹ percent discount, up to ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਬੱਚਿਆਂ ਦੀਆਂ ਲੋਅਰਾਂ ਦੇ ਨਾਲ ਨਾਲ ਤੁਹਾਨੂੰ ਬੱਚਿਆਂ ਦੀ ਕੈਪਰੀ ਨਿੱਕਰ, ਆ ਲਓ, ਕੈਪਰੀ ਨਿੱਕਰ ਇਹ ਵੀ ਤੁਹਾਨੂੰ ਮਿਲੂਗੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਦੋ ਜੇਬਾਂ ਬੈਕ ਤੇ, ਦੋ ਫਰੰਟ ਤੇ ਜੀ। ਕੱਪੜਾ ਕੁਆਲਿਟੀ ਇੱਕ ਨੰਬਰ ਹੈ, ਕੱਪੜੇ ਦੀ ਪੂਰੀ ਗਾਰੰਟੀ ਹੋਊਗੀ, ਪੂਰੀ ਫੁੱਲ ਟੌਪ ਦਾ ਕੱਪੜਾ ਮਿਲੂਗਾ ਸੁਪਰ ਗਾਰਮੈਂਟਸ ਵਾਲਿਆਂ ਦੇ, ਬੁਢਲਾਡਾ ਸ਼ਹਿਰ ਦੇ ਵਿੱਚ, ਸਾਹਮਣੇ ਰਾਮਲੀਲਾ ਗਰਾਊਂਡ। ਆ ਲਓ, ਦੇਖੀ ਚੱਲਿਓ, ਸਾਈਜ਼ ਰੰਗ ਸਾਰੇ ਮਿਲ ਜਾਣਗੇ ਤੁਹਾਨੂੰ। ਜੀਨ ਦੇ ਵਿੱਚ ਬਲੈਕ ਲੈ ਲਓ, ਗ੍ਰੇ ਲੈ ਲਓ, ਅਸਮਾਨੀ ਲੈ ਲਓ, ਸਾਰੇ ਰੰਗ ਮਿਲ ਜਾਣਗੇ। ਗਰਲਿਸ਼ ਟੀ-ਸ਼ਰਟਾਂ, ਲੇਡੀ ਟੀ-ਸ਼ਰਟਾਂ, ਆ ਲਓ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਰੰਗ, ਡਿਜ਼ਾਈਨ ਤੇ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ, ਦੇਖੀ ਚੱਲੋ ਜੀ। ਆ ਲਓ, T-shirt up to ਪੰਜਾਹ ਪਰਸੈਂਟ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਸੇਲ ਲਾਤੀ ਹੈ ਜੀ ਸੁਪਰ ਗਾਰਮੈਂਟਸ ਵਾਲੇ। ਲਓ ਜੀ, ਬੁਢਲਾਡਾ ਸ਼ਹਿਰ ਦੇ ਵਿੱਚ ਇੱਕੋ ਇੱਕ ਮੰਨਿਆ ਪ੍ਰਮੰਨਿਆ ਸ਼ੋਰੂਮ ਹੈ super garments, super garments. Ladies ਮਿੱਡੀਆਂ, ladies ਮਿੱਡੀਆਂ up to ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਭਾਰੀ ਸੇਲ, ਭਾਰੀ ਸੇਲ, ਭਾਰੀ ਸੇਲ। ਰੰਗ ਤੇ ਡਿਜ਼ਾਈਨ ਤੁਹਾਨੂੰ ਸਾਰੇ ਮਿਲ ਜਾਣਗੇ। ਲਓ ਜੀ, ਦੇਖੀ ਚੱਲਿਓ। ਆ ਲਓ ਜੀ, ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਹੈ, ਬਾਜੂ ਤੇ ਵੀ ਵਰਕ ਹੋਇਆ ਹੋਇਆ। ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਲਓ ਜੀ, ਦੇਖੀ ਚੱਲੋ, ਲਾਤੀ ਸੇਲ, ਘਟਾਤੇ ਰੇਟ। ਲੇਡੀਜ਼ ਮਿੱਡੀ, ਲਓ ਜੀ, ਦੇਖੀ ਚੱਲੋ, ਲੇਡੀਜ਼ ਮਿੱਡੀਆਂ ਸੇਲ ਲਾ ਦਿੱਤੀ ਹੈ ਸੁਪਰ ਗਾਰਮੈਂਟਸ ਵਾਲਿਆਂ ਨੇ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਭਾਰੀ ਸੇਲ ਮੇਲਾ, ਸਾਹਮਣੇ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਪਹੁੰਚ ਜਾਓ। ਕੋਟ ਸੈੱਟ ਸੇਲ ਲਾਤੀ ਜੀ, ਭਾਰੀ ਸੇਲ ਸੁਪਰ ਗਾਰਮੈਂਟਸ ਵਾਲਿਆਂ ਨੇ। ਕੋਟ ਸੈੱਟ ਹੈ ਜੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਆ ਲਓ ਜੀ, ਪੂਰਾ coat set up to ਪੰਜਾਹ percent discount, up to ਪੰਜਾਹ ਪਰਸੈਂਟ ਡਿਸਕਾਊਂਟ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਪੂਰਾ ਕੋਟ ਸੈੱਟ ਸੇਲ ਲੱਗ ਚੁੱਕੀ ਹੈ। ਸੁਪਰ ਗਾਰਮੈਂਟਸ ਵਾਲਿਆਂ ਨੇ ਲਾਤਾ ਮੇਲਾ, ਲਾਤੀ ਸੇਲ, ਘਟਾਤੇ ਰੇਟ। ਲਓ ਜੀ, ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ, ਦੇਖੀ ਚੱਲੋ। ਆ ਲਓ, ਕੱਪੜਾ ਕੁਆਲਿਟੀ ਇੱਕ ਨੰਬਰ ਹੋਊਗੀ, ਪੂਰੇ ਟੌਪ ਦਾ ਕੱਪੜਾ ਹੋਊਗਾ। ਲਓ ਜੀ, ਬੈਲਟ ਵਾਲਾ ਲੋਅਰ, ਆ ਲਓ, ਕੋਟ ਸੈੱਟ ਹੈ ਜੀ ਪੂਰਾ, ਦੇਖੀ ਚੱਲੋ। ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਭਾਰੀ ਸੇਲ ਹੈ ਇਹ। ਆ ਲਓ ਜੀ, ਲਓ ਜੀ, ਪੂਰਾ coat set up to ਪੰਜਾਹ ਪਰਸੈਂਟ ਡਿਸਕਾਊਂਟ ਰੇਟ। ਬੁਢਲਾਡਾ ਸ਼ਹਿਰ ਦੇ ਵਿੱਚ ਸੇਲ ਲੱਗੀ ਹੈ, ਰਾਮਲੀਲਾ ਗਰਾਊਂਡ ਦੇ ਸਾਹਮਣੇ ਸੁਪਰ ਗਾਰਮੈਂਟਸ ਵਾਲਿਆਂ ਦੇ। ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਉੱਤੇ। ਆ ਲਓ, ਪ੍ਰਿੰਟ ਦੇਖੋ। ਆ ਲਓ ਜੀ, ਇਹਦੇ ਉੱਤੇ ਵੀ ਪ੍ਰਿੰਟ ਦੇਖੋ, ਲੋਅਰ ਦੇ ਉੱਤੇ।
ਸਿਰਫ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਸੇਲ ਹੈ ਜੀ। ਗਰਲਸ਼ ਟੌਪ ਲਓ ਜੀ, ਕਿੰਨੇ ਸੋਹਣੇ ਸੋਹਣੇ ਰੰਗ ਤੇ ਡਿਜ਼ਾਈਨ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਲਓ ਜੀ, ਰੰਗ ਤੇ ਡਿਜ਼ਾਈਨ ਦੇਖੀ ਚੱਲਿਓ। ਆ ਲਓ, ਵਾਧੂ ਮਿਲ ਜਾਣਗੇ, ਵਾਧੂ, ਜਿੰਨੇ ਮਰਜ਼ੀ ਲੈ ਜਾਓ। ਕੱਪੜਾ ਕੁਆਲਿਟੀ ਇੱਕ ਨੰਬਰ ਹੋਊਗੀ, ਟੌਪ ਦਾ ਕੱਪੜਾ ਹੋਊਗਾ। ਸੇਲ ਲੱਗ ਚੁੱਕੀ ਹੈ ਸੁਪਰ ਗਾਰਮੈਂਟਸ ਵਾਲਿਆਂ ਦੇ, ਬੁਢਲਾਡਾ ਸ਼ਹਿਰ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਸਾਹਮਣੇ। ਜੈਂਟਸ ਸ਼ਰਟਾਂ ਆ ਲਓ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟ ਕਰ ਦਿੱਤੇ ਨੇ। ਆ ਲਓ ਜੀ, ਕਿੰਨੇ ਪਿਆਰੇ ਪਿਆਰੇ ਕਲਰ ਹੈ, ਦੇਖੀ ਚੱਲੋ। ਆ ਲਓ, ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਭਾਰੀ ਸੇਲ, ਰੇਟ ਘਟਾ ਦਿੱਤੇ ਨੇ ਬਹੁਤ ਜ਼ਿਆਦਾ। ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟ, ਸੇਲ ਲਾਤੀ ਸੁਪਰ ਗਾਰਮੈਂਟਸ, ਸਾਹਮਣੇ ਰਾਮਲੀਲਾ ਗਰਾਊਂਡ, ਬੁਢਲਾਡਾ।